ਸਭ ਦੀ ਐਡਮਿਸ਼ਨ ਹੋ ਗਈ। ਕਿੰਨੀ ਫੀਸ ਲਈ ਤੁਹਾਡੇ ਕੋਲ? 3-3 ਮਹੀਨਿਆਂ ਦੀ। ਖੜਾ ਹੋ। ਤੇਰੇ ਡੈਡੀ ਕੀ ਕੰਮ ਕਰਦੇ?
ਜੀ, ਭੱਠੇ।
ਭੱਠੇ ਤੇ ਲੱਗੇ? ਉੱਚੀ ਬੋਲ, ਬੋਲਿਆ ਕਿਉਂ ਨਹੀਂ ਜਾਂਦਾ?
ਜੀ, ਭੱਠੇ ਤੇ।
ਤੇ ਇੱਟਾਂ ਕੱਢਦੇ?
ਜੀ ਨਹੀਂ, ਉਹ ਕਰਦੇ ਆ ਜੀ।
ਹੈਂ?
ਜੀ, ਭਰਾਈ ਕਰਦੇ।
ਭਰਾਈ ਕਰਦੇ, ਇੱਟਾਂ ਭਰਦੇ।
ਹਾਂਜੀ।
ਠੀਕ ਹੈ। ਤੁਸੀਂ ਸਾਰਿਆਂ ਨੇ ਦਿੱਤਾ 300-300 ਰੁਪਇਆ?
ਹਾਂਜੀ।
ਠੀਕ ਹੈ। 3 ਮਹੀਨਿਆਂ ਦੀ ਫੀਸ ਦਿੱਤੀ?
ਹਾਂਜੀ।
ਅੱਛਾ। ਉਹ ਲਾਸਟ 'ਚ ਬੈਠਾ ਨਾ ਮੁੰਡਾ? ਹਾਂ, ਨਹੀਂ, ਇਹ ਤੇਰੇ ਨਾਲ, ਤੇਰੇ ਨਾਲ। ਹਾਂ, ਖੜਾ ਹੋ। ਇੱਥੇ ਆ। ਤੈਨੂੰ ਆਉਂਦੇ ਪਹਾੜੇ? ਅੱਛਾ, ਵੈਰੀ ਗੁੱਡ। ਕਿਹੜੇ ਸਕੂਲੋਂ ਆਇਆ? ਠੀਕ ਹੈ, ਬੈਠ। ਤੂੰ ਖੜਾ। ਤੂੰ ਵੀ ਖੜਾ ਹੋ। ਤੇਰੇ ਡੈਡੀ ਕੀ ਕੰਮ ਕਰਦੇ?
ਭੱਠੇ ਦਾ।
ਭੱਠੇ ਤੇ ਲੱਗੇ? ਤੇਰੇ ਡੈਡੀ ਕਰਦੇ?
ਜੀ, ਮਿਸਤਰੀ ਦਾ।
ਮਿਸਤਰੀ ਦਾ ਕੰਮ ਕਰਦੇ। ਠੀਕ ਹੈ। ਤੂੰ ਵੀ ਦਿੱਤੀ ਫੀਸ?
ਹਾਂਜੀ।
ਤੂੰ ਵੀ ਦਿੱਤੀ? ਅੱਛਾ। ਚਲੋ, ਬੈਠੋ। ਆਪਣੀ ਲਾਇਬ੍ਰੇਰੀ ਬਹੁਤ ਵਧੀਆ ਹੈ, ਇੱਥੇ ਬੁੱਕਸ ਪੜ੍ਹਨ ਆਇਆ ਕਰੋ, ਪਹਾੜੇ ਯਾਦ ਕਰਿਆ ਕਰੋ। ਪਹਾੜੇ ਆਣਗੇ ਤਾਂ ਸਵਾਲ ਆਣਗੇ, ਠੀਕ ਹੈ? ਚਲੋ ਠੀਕ ਹੈ, ਬਾਕੀ ਆਪਾਂ ਗੱਲ ਕਰਦੇ ਹਾਂ।
ਕੀ ਨਾਮ ਹੈ ਸਰ ਤੁਹਾਡਾ?
ਜਸਵਿੰਦਰ ਸਿੰਘ ਕਿੰਗਰਾ ਜੀ।
ਜਸਵਿੰਦਰ ਸਿੰਘ ਜੀ, ਕਿਹੜੀ ਕਮੇਟੀ ਦੇ ਚੇਅਰਮੈਨ ਹੋ ਤੁਸੀਂ?
ਮੈਂ CH Teja Singh school management committee ਦੇ ਚੇਅਰਮੈਨ ਹਾਂ ਜੀ।
ਇੱਥੇ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਇੱਕ ਕਿਸੇ ਸ਼ਖਸ ਵੱਲੋਂ ਪੁੱਛਿਆ ਜਾ ਰਿਹਾ ਕਿ ਬੱਚਿਆਂ ਤੋਂ ਫੀਸ ਲਿੱਤੀ ਜਾ ਰਹੀ ਹੈ, ਜਦ ਕਿ ਸਰਕਾਰ ਵੱਲੋਂ ਇਸ ਤਰ੍ਹਾਂ ਦਾ ਕੋਈ ਵੀ ਨੋਰਮਸ ਨਹੀਂ ਹੈ ਕਿ ਬੱਚਿਆਂ ਤੋਂ ਫੀਸ ਲਿੱਤੀ ਜਾਵੇ ਛੇਵੀਂ ਤੋਂ ਅੱਠਵੀਂ।
ਇਹ ਜ਼ਰੂਰ ਆ ਜੀ, ਸਾਨੂੰ ਪਤਾ ਮੈਨੇਜਮੈਂਟ ਕਮੇਟੀ ਕਿਵੇਂ ਚੱਲਦੀ ਹੈ ਜੀ। ਅਸੀਂ ਪ੍ਰਬੰਧ ਚਲਾਉਣਾ ਜੀ, ਅਸੀਂ ਸਕੂਲ ਦਾ ਭਵਿੱਖ ਨਹੀਂ ਖਰਾਬ ਕਰਨਾ। ਠੀਕ ਆ, ਸਰਕਾਰ ਤੋਂ ਜਿੱਥੇ ਸਰਕਾਰ ਦਾ ਪੈਸਾ ਆਉਂਦਾ ਉੱਥੇ ਸਰਕਾਰ ਦਾ ਲੱਗਦਾ, ਅਤੇ ਜਿੱਥੇ ਸਾਨੂੰ ਲੋੜ ਪੈਂਦੀ ਆ। ਕੱਲ੍ਹ ਮਾਪੇ ਸੱਦੇ ਜੀ ਅਸੀਂ, ਮਾਪੇ ਕਹਿੰਦੇ ਅਸੀਂ ਜੇ ਸਾਨੂੰ ਹੋ ਸਕਦਾ ਛੇਵੀਂ ਕਲਾਸ 'ਚ ਕਿਵੇਂ ਬੱਚੇ ਆਉਣਗੇ, ਹੁਣ ਪੰਜਵੀਂ ਤੋਂ ਛੇਵੀਂ ਕਲਾਸ ਦਾ ਵੀ ਕਿਹੋ ਜਿਹੇ ਬੱਚੇ ਆਉਣਗੇ। ਹੋ ਸਕਦਾ ਸਾਨੂੰ ਛੇ ਜੇ ਮਾੜਾ ਹੋਇਆ ਉਹਨਾਂ ਦਾ ਵਿਹਾਰ, ਹੋ ਸਕਦਾ ਸਾਨੂੰ ਇੱਕ ਅੱਧਾ ਟੀਚਰ ਹੋਰ ਵੀ ਰੱਖਣਾ ਪੈ ਜੇ।
ਇਹ ਪੈਸੇ ਕਾਹਦੇ ਵਾਸਤੇ ਇਕੱਠੇ ਕਰਦੇ ਹੋ ਤੁਸੀਂ?
ਇਹ ਟੀਚਰ ਸਾਡੇ ਟੀਚਰਾਂ ਦੀ ਘਾਟ ਹੈ ਜੀ, 11 ਟੀਚਰਾਂ ਦੀ ਘਾਟ ਹੈ ਜੀ। ਅਸੀਂ ਵਾਰ ਸਰਕਾਰ ਨੂੰ ਵੀ ਬੇਨਤੀ ਕੀਤੀ ਕਈ ਵਾਰੀ ਵੀ ਸਾਡੇ 11 ਟੀਚਰਾਂ ਦੀ ਘਾਟ ਹੈ। ਟੀਚਰ ਕਿਸੇ ਸਕੂਲ 'ਚ ਵੀ ਪੂਰੇ ਹੈ ਨਹੀਂ ਗੇ। ਟੀਚਰ ਹੌਲੀ ਹੌਲੀ ਭਰਤੀ ਹੁੰਦੀ ਆ, ਨਵੇਂ ਆਉਂਦੇ ਆ, ਕਈ ਬਦਲੀ ਕਰਾ ਕੇ ਉੱਠ ਜਾਂਦੇ ਆ ਦੂਰ ਦੇ, ਉਹਨਾਂ ਨੂੰ ਲਾਲਚ ਹੁੰਦਾ ਬਦਲੀ ਕਰਾ ਜਾਂਦੇ ਆ, ਫਿਰ ਸਾਨੂੰ ਪ੍ਰਬੰਧ ਕਰਨਾ ਪੈਂਦਾ ਇਸ ਚੀਜ਼ ਦਾ ਜੀ।
ਤੇ ਕਿੰਨੇ ਟੀਚਰ ਰੱਖੇ ਆ ਜੀ ਤੁਸੀਂ?
ਅਸੀਂ 5 ਟੀਚਰ ਰੱਖੇ ਜੀ।
ਉਹਨਾਂ ਨੂੰ ਫੀਸ ਇਹਨਾਂ 'ਚੋਂ ਹੀ ਦਿੰਦੇ ਹੋ?
ਹਾਂਜੀ, ਇਹਨਾਂ 'ਚੋਂ।
ਜਿਹੜੀ ਉਹਨਾਂ ਦੀ ਤਨਖਾਹ ਦਿੰਦੇ ਹੋ?
ਹਾਂਜੀ।
ਕਿੰਨੇ ਪੈਸੇ ਲੈਂਦੇ ਹੋ ਬੱਚੇ ਤੋਂ ਤੁਸੀਂ?
ਅਸੀਂ 50 ਰੁਪਈਏ ਪਰ ਮੰਥ, ਸਾਰੇ ਬੱਚਿਆਂ ਤੋਂ ਨਹੀਂ ਲੈਂਦੇ, ਜਿਹੜੇ ਦੇਣ ਯੋਗ ਆ, ਜਿਹੜੇ ਖੁਸ਼ ਹੋ ਕੇ ਤੇ ਆ, ਉਹਨਾਂ ਤੋਂ ਹੀ ਲੈਂਦੇ ਆ। ਦੂਜੇ ਲੋੜਵੰਦ ਬੱਚੇ ਦੀ ਤਾਂ ਅਸੀਂ ਕੁਛ ਟੀਚਰ ਭਰਦੇ ਆ ਫੀਸ, ਪੰਜ ਚਾਰ ਬੱਚਿਆਂ ਦੀ ਮੈਂ ਵੀ ਭਰਦਾ ਜੀ ਫੀਸ।
ਪਰ ਜਿਸ ਤਰ੍ਹਾਂ ਵੀਡੀਓ 'ਚ ਦਿਖਾਇਆ ਗਿਆ ਕੋਈ ਮਜ਼ਦੂਰ ਨੇ, ਭੱਠਾ ਮਜ਼ਦੂਰ ਨੇ, ਉਹਨਾਂ ਤੋਂ ਵੀ ਫੀਸ
ਉਹ ਸਿਖਾ ਕੇ ਜੀ, ਜੋ ਕੁਛ ਸਿਖਾ ਕੇ ਮਰਜ਼ੀ ਬੁਲਾ ਲਓ ਜੀ ਬੱਚਿਆਂ ਤੋਂ। ਜੋ ਜੇ ਅਸੀਂ ਉਹਨਾਂ ਦੇ ਮਾਪਿਆਂ ਤੋਂ ਬੁਲਾ ਲਈਏ ਤਾਂ ਉਹ ਬੋਲਣਗੇ, ਦੱਸਣ।
ਪਰ ਉਹਨਾਂ ਦਾ ਕੀ ਇੰਟਰਸਟ ਬੱਚਿਆਂ ਨੂੰ ਸਿਖਾ ਕੇ ਇੱਦਾਂ?
ਉਹਨੂੰ ਜੇ ਹੁਣ ਮੈਨੇਜਮੈਂਟ ਕਮੇਟੀ ਕੰਮ ਨੂੰ ਕਹਿੰਦੀ ਆ, ਉਹ ਕੰਮ ਕਰਕੇ ਖੁਸ਼ ਨਹੀਂ ਸੀ ਜੀ। ਬਾਕੀ ਬੱਚਿਆਂ ਤੋਂ ਪੁੱਛ ਲਓ ਬਈ ਕਿੰਨੀਆਂ ਕਿਤਾਬਾਂ ਵੰਡੀਆਂ, ਬਾਕੀ ਉਹਦੀਆਂ ਹਾਜ਼ਰੀਆਂ ਚੈੱਕ ਕਰੋ, ਜੋ ਵੀ ਹੈਗਾ, ਜੋ ਉਹਦਾ ਕੰਮ ਦੇਖੋ ਕੀ ਆ। ਸਾਡਾ ਦੂਜਾ ਸਾਰਾ ਮਿਹਨਤੀ ਸਟਾਫ ਆ, ਅਸੀਂ ਸਟਾਫ ਦੇ ਧੰਨਵਾਦੀ ਆ। ਅਤੇ ਦੂਜੀ ਗੱਲ ਆ, ਸਾਡੇ ਦੋ ਬੱਚੇ ਮੈਰਿਟ 'ਚ ਆਏ ਆ 17 ਸਾਲਾਂ ਬਾਅਦ।
ਜਿਹੜੀ ਤੁਸੀਂ ਪੈਸੇ ਲੈਂਦੇ ਹੋ ਬੱਚਿਆਂ ਤੋਂ, ਫੀਸ ਲੈਂਦੇ ਹੋ, ਉਹਦੇ ਕਿੰਨੇ ਟੀਚਰ ਰੱਖੇ ਉਹਨਾਂ ਨੂੰ ਸਰਕਾਰੀ ਤਨਖਾਹ ਨਹੀਂ ਮਿਲਦੀ ਕੋਈ?
ਸਾਨੂੰ ਹਾਂਜੀ। ਨਹੀਂ, ਸਰਕਾਰ ਵੱਲੋਂ ਇਹੋ ਜਿਹੀ ਕੋਈ ਸੁਵਿਧਾ ਨਹੀਂ ਹੈਗੀ। ਅਸੀਂ ਬੇਨਤੀ ਕਰਦੇ ਹਾਂ ਹਰ ਵਾਰ ਸਰਕਾਰ ਵੱਲੋਂ ਨਵੇਂ ਟੀਚਰਾਂ ਦੀ ਫਰਮਾਇਸ਼ ਕਹਿੰਦੇ ਆ, ਉਹ ਕਹਿੰਦੇ ਵੀ ਆ ਜਾਣਗੇ, ਪਰ ਸਾਲ ਲੰਘੇ ਤੋਂ ਅਸੀਂ ਸਾਲ ਨਹੀਂ ਖਰਾਬ ਕਿਸੇ ਬੱਚੇ ਦਾ ਹੋਣ ਦੇਣਾ। ਅਸੀਂ ਤਾਂ ਹੋ ਸਕਦਾ ਵੀ ਹੋਰ ਵੀ ਟੀਚਰ ਦੀ ਲੋੜ ਪਈ ਤਾਂ ਰੱਖ ਸਕਦੇ ਅਸੀਂ। ਮੈਨੇਜਮੈਂਟ ਕਮੇਟੀ ਕੋਲ ਇਹ ਅਧਿਕਾਰ ਆ ਜੇ ਸਿਸਟਮ ਨੂੰ ਅਸੀਂ ਚਲਾਉਣਾ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ, CCHM Teja Singh ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਮਾਧ ਭਾਈ, ਐਜ ਏ ਇੰਚਾਰਜ।
ਇੰਚਾਰਜ ਸਾਹਿਬ, ਤੁਹਾਡੀ ਇਹ ਸਕੂਲ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ 6ਵੀਂ ਤੋਂ 8ਵੀਂ ਕਲਾਸ ਦੇ ਬੱਚਿਆਂ ਤੋਂ ਫੀਸ ਲੈਣ ਦੀ ਗੱਲ ਕੀਤੀ ਜਾ ਰਹੀ ਹੈ।
ਸਰ ਜੀ, ਉਹ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ, ਉਹ ਬਿਲਕੁਲ ਜਿਹੜਾ ਹੈਗਾ ਇਹ ਸ਼ਰਾਰਤੀ ਅਨਸਰਾਂ ਦੁਆਰਾ ਸਕੂਲ ਨੂੰ ਬਦਨਾਮ ਕਰਨ ਦੇ ਲਈ ਜਿਹੜੇ ਹੈਗੀ ਆ ਬਣਾਈ ਗਈ ਆ। ਉਹਦੇ ਵਿੱਚ ਜਿਹੜਾ ਹੈਗਾ ਇਹ ਜਿਹੜੀ ਗੱਲ 6ਵੀਂ ਤੋਂ 8ਵੀਂ ਜਾਂ ਸਕੂਲ ਤੋਂ ਬੱਚਿਆਂ ਤੋਂ ਫੀਸਾਂ ਦੀ ਗੱਲ ਕਹੀ ਜਾ ਰਹੀ ਆ, ਉਹ SMC committee ਦਾਨ ਦੇ ਰੂਪ ਦੇ ਵਿੱਚ ਜਿਹੜਾ ਹੈਗਾ ਇਹ ਸਕੂਲ ਨੂੰ ਸੁਚੱਜੇ ਪ੍ਰਬੰਧ ਨਾਲ ਪ੍ਰਬੰਧ ਚਲਾਉਣ ਦੇ ਲਈ ਜਿਹੜਾ ਹੈਗਾ ਲਈ ਜਾ ਰਹੀ ਆ, ਅਤੇ ਉਹ ਕਮੇਟੀ ਦੁਆਰਾ ਜਿਹੜਾ ਹੈਗਾ ਇਹ ਲਈ ਜਾ ਰਹੀ ਆ, ਸਕੂਲ ਦੁਆਰਾ ਨਹੀਂ ਲਈ ਜਾ ਰਹੀ।
ਇਹ ਕਿੰਨੀ ਫੀਸ ਲਿੱਤੀ ਜਾਂਦੀ ਹੈ ਜੀ
ਸਰ, ਇਹ ਕਮੇਟੀ ਨੂੰ ਹੀ ਪਤਾ ਜੀ ਕਿੰਨੀ ਜਿਹੜਾ ਹੈਗਾ ਉਹ ਫੀਸ ਲੈਂਦੇ ਨੇ।
ਜਿਹੜੀ ਉਹ ਵੀਡੀਓ ਬਣਾਈ ਗਈ ਹੈ, ਉਹ ਦੇਖਣ 'ਚ ਇੱਦਾਂ ਲੱਗਦਾ ਕਿ ਟੀਚਰ ਨੇ ਹੀ ਬਣਾਈ ਹੈ।
ਸਰ, ਅਸਲ ਦੇ ਵਿੱਚ ਉਹ ਬੱਚੇ ਨੂੰ ਸਿਖਾ ਕੇ ਜਿਹੜਾ ਹੈਗਾ ਇਹ ਵੀਡੀਓ ਬਣਾਈ ਗਈ ਆ, ਬੱਚੇ ਨੂੰ ਲਾਲਚ ਦੇ ਕੇ ਵੀ ਤੁਹਾਨੂੰ ਜਿਹੜਾ ਹੈਗਾ ਪੈਸੇ ਦਿੱਤੇ ਜਾਣਗੇ, ਅਤੇ ਬੱਚੇ ਨੂੰ ਖੁਦ ਨੂੰ ਨਹੀਂ ਪਤਾ ਲੱਗ ਰਿਹਾ ਵੀ ਇਹ ਵੀਡੀਓ ਬਣ ਰਹੀ ਹੈ ਮੇਰੀ। ਉਹਨੂੰ ਪਹਿਲੋਂ ਪਾਸੇ 'ਤੇ ਲਿਜਾ ਕੇ ਜਿਹੜਾ ਹੈਗਾ ਇਹ ਸਿਖਾਇਆ ਗਿਆ, ਫਿਰ ਜਿਹੜਾ ਹੈਗਾ ਉਹਨੂੰ ਕਿਹਾ ਗਿਆ ਵੀ ਤੂੰ ਐਵੇਂ ਐਵੇਂ ਬੋਲ, ਅਤੇ ਬੱਚੇ ਨੂੰ ਬਿਲਕੁਲ ਪਤਾ ਨਹੀਂ ਗਾ ਵੀ ਉਹ ਮੇਰੀ ਵੀਡੀਓ ਜਿਹੜੀ ਹੈਗੀ ਆ ਉਹ ਬਣ ਰਹੀ ਹੈ।
ਪਰ ਟੀਚਰ ਕਿਉਂ ਇੱਦਾਂ ਲਾਲਚ ਦੇ ਕੇ ਵੀਡੀਓ ਬਣਾਏਗਾ ਜੀ?
ਸਰ, ਅਸਲ ਦੇ ਵਿੱਚ ਜਿਹੜੇ ਟੀਚਰ ਦੀ ਤੁਸੀਂ ਗੱਲ ਕਰਦੇ ਹੋ ਉਹ ਖਖਰਾਣੇ ਸਕੂਲ ਤੋਂ ਆਇਆ। ਤੁਸੀਂ ਖਖਰਾਣੇ ਸਕੂਲ ਦਾ ਜਿਹੜਾ ਹੈਗਾ ਇਹ ਸਾਰਾ ਜਿਹੜਾ ਹੈਗਾ ਇਹ ਉਹ ਚੱਕ ਲਓ, ਪਿਛਲਾ ਬੈਕਗਰਾਊਂਡ ਚੱਕ ਲਓ, ਉਹਨਾਂ ਨੇ ਜਿਹੜਾ ਹੈਗਾ ਇਹ ਉੱਥੇ ਵੀ ਸਕੂਲ ਦਾ ਮਾਹੌਲ ਖਰਾਬ ਕੀਤਾ। ਇੱਥੇ ਜਿਹੜਾ ਹੈਗਾ ਜਦੋਂ ਕੰਮ ਨੂੰ ਕਿਹਾ ਜਾਂਦਾ ਸੀਗਾ, ਕੰਮ ਉਹ ਕਰਦਾ ਨਹੀਂ ਸੀਗਾ। ਜਦੋਂ ਵਾਰ-ਵਾਰ ਕਿਹਾ ਜਾਂਦਾ ਸੀ ਤਾਂ ਫਿਰ ਉਹ ਇਸ ਤਰ੍ਹਾਂ ਦੀਆਂ ਹਰਕਤਾਂ ਦੇ ਉੱਤੇ ਜਿਹੜਾ ਹੈਗਾ ਉਤਰਿਆ ਏ।
ਬਟ ਇੰਚਾਰਜ ਸਾਹਿਬ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਸਿਖਾ ਕੇ ਉਹਨੂੰ ਪਹਿਲਾਂ ਸਿਖਾਇਆ ਬੱਚਿਆਂ ਨੂੰ, ਫਿਰ ਉਹਦੀ ਵੀਡੀਓ ਬਣਾਈ ਗਈ ਬਿਨਾਂ ਦੱਸੇ।
ਹਾਂਜੀ।
ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਕਿ ਦਾਨ ਦੇ ਰੂਪ ਦੇ ਵਿੱਚ ਫੀਸ ਲਿੱਤੀ ਜਾ ਰਹੀ ਹੈ।
ਨਹੀਂ ਸਰ, ਉਹ ਤਾਂ ਫਿਰ ਉਹਨੇ ਮੁੱਦਾ ਚੱਕ ਲਿਆ ਨਾ ਵੀ ਇਹ ਦਾਨ ਦੇ ਰੂਪ ਦੇ ਵਿੱਚ ਪੈਸੇ ਲੈ ਰਹੇ ਆ ਅਤੇ ਇਹਨਾਂ ਨੂੰ ਜਿਹੜਾ ਹੈਗਾ ਇਸ ਢੰਗ ਦੇ ਨਾਲ ਜਿਹੜਾ ਹੈਗਾ ਫਸਾਇਆ ਜਾਵੇ ਵੀ ਸਕੂਲ ਇੰਚਾਰਜ ਮੇਰਾ ਨਾਂ ਲਾ ਕੇ ਜਿਹੜਾ ਹੈਗਾ ਜਾਂ ਸਕੂਲ ਦਾ ਨਾਂ ਲਾ ਕੇ ਵੀ ਇਹ ਫੀਸ ਇਕੱਠੀ ਕਰ ਰਹੇ ਆ, ਜਦੋਂ ਕਿ ਜਿਹੜਾ ਹੈਗਾ 6ਵੀਂ ਤੋਂ 8ਵੀਂ ਜਿਹੜਾ ਹੈਗਾ ਇਹ ਫੀਸ ਉਹ ਜਿਹੜਾ ਹੈਗਾ ਸਰਕਾਰ ਨਹੀਂ ਜਿਹੜਾ ਹੈਗਾ ਇਹ ਕਹਿੰਦੀ ਵੀ ਲਓ। ਉਹ ਫਿਰ ਸਕੂਲ ਦੇ ਪ੍ਰਬੰਧ ਨੂੰ ਚਲਾਉਣ ਦੇ ਲਈ ਕਮੇਟੀ ਨੇ ਜਿਹੜਾ ਹੈਗਾ ਇਹ ਫੈਸਲਾ ਕੀਤਾ ਸੀਗਾ, ਤਾਂ ਕਰਕੇ ਜਿਹੜਾ ਹੈਗਾ ਇਹ ਉਹ ਇਸ ਗੱਲ ਨੂੰ ਮੋਲਡ ਕਰ ਰਿਹਾ ਅਸਲ ਦੇ ਵਿੱਚ।
ਇਹ ਕਿੰਨੇ ਪੈਸੇ ਲਿੱਤੇ ਜਾ ਰਹੇ ਜੀ?
ਸਰ, ਇਹ ਕਮੇਟੀ ਨੂੰ ਨਹੀਂ ਪਤਾ ਜੀ, ਕਮੇਟੀ ਚੇਅਰਮੈਨ ਨੂੰ ਪਤਾ, ਇਹ ਕਮੇਟੀ ਨੂੰ ਪਤਾ।
ਤੁਹਾਡੀ ਜਾਣਕਾਰੀ 'ਚ ਬਿਲਕੁਲ ਨਹੀਂ ਹੈਗਾ?
ਨਹੀਂ ਸਰ, ਜਾਣਕਾਰੀ ਦੇ ਵਿੱਚ ਜਿਹੜਾ ਹੈਗਾ ਇਹ ਜਿਹੜੇ ਹੈਗੇ ਨੇ ਚੇਅਰਮੈਨ ਸਾਹਿਬ ਨੇ, ਉਹ ਗੱਲਬਾਤ ਹੁੰਦੀ ਰਹਿੰਦੀ ਆ, ਪਰ ਜਿਹੜਾ ਹੈਗਾ ਇਹ ਪ੍ਰੋਪਰ ਅਮਾਊਂਟ ਦਾ ਜਿਹੜਾ ਹੈਗਾ ਉਹ ਆਪਾਂ ਨੂੰ ਨਹੀਂ ਪਤਾ ਜੀ।
ਬੱਚਿਆਂ ਤੋਂ ਕਿੰਨੇ ਪੈਸੇ ਲੈਂਦੇ ਉਹ ਨਹੀਂ ਪਤਾ ਤੁਹਾਨੂੰ?
ਨਹੀਂ ਸਰ।
ਲੇਕਿਨ ਵੀਡੀਓ ਦੇ ਵਿੱਚ ਤਾਂ ਕਿਹਾ ਜਾ ਰਿਹਾ ਕਿ 300 ਰੁਪਇਆ ਲਿੱਤਾ ਜਾਂਦਾ ਹੈ।
ਸਰ, ਉਹ ਤਾਂ ਫਿਰ ਜਿਹੜਾ ਹੈਗਾ ਉਸ ਟੀਚਰ ਨੂੰ ਹੀ ਆਪਾਂ ਜਿਹੜਾ ਹੈਗਾ ਬਹਾ ਕੇ ਪੁੱਛ ਸਕਦੇ ਹਾਂ, ਜਾਂ ਬੱਚਿਆਂ ਦੇ ਮਾਪਿਆਂ ਤੋਂ ਪੁੱਛਿਆ ਜਾ ਸਕਦਾ ਹੈ, ਬੱਚਿਆਂ ਦੇ ਮਾਪਿਆਂ ਤੋਂ ਬੱਚਿਆਂ ਤੋਂ ਜਿਹੜਾ ਹੈਗਾ ਇਹ ਬਾਈਟ ਲਈ ਜਾ ਸਕਦੀ ਆ ਵੀ ਵਾਕਿਆ ਹੀ ਜਿਹੜਾ ਹੈਗਾ ਇਹ ਸਕੂਲ ਜਿਹੜਾ ਹੈਗਾ ਇਹ ਫੀਸ ਲੈ ਰਿਹਾ ਏ, ਜਾਂ ਜਿਹੜਾ ਹੈਗਾ SMC committee ਤੁਹਾਡੇ ਮਾਪੇ ਸਹਿਮਤੀ ਦੇ ਨਾਲ ਦਾਨ ਦੇ ਰੂਪ ਦੇ ਵਿੱਚ ਸਕੂਲ ਨੂੰ ਚੰਗੇ ਢੰਗ ਨਾਲ ਚਲਾਉਣ ਦੇ ਲਈ ਜਿਹੜਾ ਹੈਗਾ ਦਿੱਤੀ ਜਾ ਰਹੀ।
ਪਰ ਇੰਚਾਰਜ ਸਾਹਿਬ, ਦਾਨ ਤਾਂ ਹੁੰਦਾ ਵੀ ਆਪਦੀ ਸ਼ਰਧਾ ਦੇ ਅਨੁਸਾਰ ਦੇਣਾ, ਲੇਕਿਨ ਇਹ ਇੱਕ ਪਾਰਟੀਕੂਲਰ ਅਮਾਊਂਟ ਦੇ ਹਿਸਾਬ ਨਾਲ ਲਿੱਤੀ ਜਾ ਰਹੀ ਹੈ।
ਹਾਂਜੀ। ਨਹੀਂ ਸਰ, ਉਹ ਤਾਂ ਇਹ ਉਹ ਵੀਡੀਓ ਦੇ ਵਿੱਚ ਉਹ ਬੰਦਾ ਹੀ ਕਹਿ ਰਿਹਾ ਨਾ ਜੀ, ਉਹ ਤਾਂ ਬੰਦਾ ਹੀ ਕਹਿ ਰਿਹਾ। ਉਹ ਤਾਂ ਹੁਣ ਜਿਹੜਾ ਹੈਗਾ ਇਹ ਜਿਹੜੇ ਬੱਚੇ ਦੀ ਵੀਡੀਓ ਉਹਨੇ ਵਾਇਰਲ ਕੀਤੀ ਆ, ਉਹਦੇ ਮਾਪੇ ਜਿਹੜਾ ਹੈਗਾ ਸਾਡੇ ਕੋਲੇ ਆਏ, ਉਹਨਾਂ ਨੇ ਉਹਦੀ ਜਿਹੜੀ ਹੈਗੀ ਆ ਦੂਜਾ ਸ਼ਿਕਾਇਤ ਕਰਨ ਦੀ ਜਿਹੜੀ ਹੈਗੀ ਗੱਲ ਕਹੀ ਆ ਵੀ ਅਸੀਂ ਜਿਹੜਾ ਹੈਗਾ ਪੁਲਿਸ ਨੂੰ ਰਿਪੋਰਟ ਕਰਾਂਗੇ ਵੀ ਸਾਡੇ ਬੱਚੇ ਦੀ ਜਿਹੜੀ ਹੈਗੀ ਆ ਵੀਡੀਓ ਵਾਇਰਲ ਕੀਤੀ ਆ, ਵੀ ਸਾਡੇ ਬੱਚੇ ਇੱਥੇ ਚੰਗੀ ਸਿੱਖਿਆ ਲੈ ਰਹੇ ਆ, ਜੇ ਅਸੀਂ ਦਾਨ ਦੇ ਰੂਪ ਦੇ ਵਿੱਚ ਜਿਹੜਾ ਹੈਗਾ ਇਹ ਅੱਜ 25 ਰੁਪਏ ਦਿੱਤੇ ਆ, ਕੱਲ੍ਹ ਨੂੰ 50 ਵੀ ਦੇਵਾਂਗੇ ਜੇ ਸਾਡੇ ਬੱਚਿਆਂ ਦਾ ਭਵਿੱਖ ਬਣਦਾ ਤਾਂ ਜੀ।
ਕਿੰਨੇ ਬੱਚਿਆਂ ਤੋਂ ਲਿੱਤੀ ਜਾ ਰਹੀ ਹੈ?
ਸਰ, ਇਹ ਤਾਂ ਜਿਹੜਾ ਹੈਗਾ ਇਹ ਤੁਹਾਨੂੰ ਮੈਂ ਦੱਸ ਹੀ ਦਿੱਤਾ ਵੀ 6ਵੀਂ ਤੋਂ ਜਿਹੜਾ ਹੈਗਾ ਇਹ ਸਕੂਲ ਨੂੰ ਜਿਵੇਂ ਸਾਨੂੰ ਜਿਹੜਾ ਹੈਗਾ ਇਹ ਇਹਨਾਂ ਨੂੰ ਚੰਗਾ ਲੱਗਦਾ ਏ, ਉਹ ਹਿਸਾਬ ਨਾਲ ਜਿਹੜਾ ਹੈਗਾ ਜਿਹੜੇ ਬੱਚੇ ਦੇਣ ਦੇ ਇੱਛੁਕ ਨੇ, ਮਾਪੇ ਦੇਣ ਦੇ ਇੱਛੁਕ ਨੇ, ਸਿਰਫ ਉਹਨਾਂ ਤੋਂ ਹੀ ਲਈ ਜਾ ਰਹੀ ਹੈ, ਹਰੇਕ ਬੱਚੇ ਤੋਂ ਨਹੀਂ ਲਈ ਜਾ ਰਹੀ।
ਉਹਦੀਆਂ ਕਿਸ ਤਰ੍ਹਾਂ ਦੀਆਂ ਸੇਵਾਵਾਂ ਦਿੱਤੀਆਂ ਜਾਂਦੀਆਂ ਉਹ ਜਿਹੜਾ ਤੁਸੀਂ ਕਹਿੰਦੇ ਦਾਨ ਦੇ ਰੂਪ 'ਚ ਲਿੱਤਾ ਜਾਂਦਾ?
ਸਰ, ਉਹਦੇ ਵਿੱਚ ਜਿਹੜਾ ਹੈਗਾ ਸਕੂਲ ਦਾ ਸਮੁੱਚਾ ਪ੍ਰਬੰਧ ਚਲਾਇਆ ਜਾ ਰਿਹਾ ਏ। ਜੇ ਸਾਨੂੰ ਕਿਸੇ ਜਿਹੜਾ ਹੈਗਾ ਇਹ ਲੱਗਦਾ ਹੈ ਵੀ ਕੋਈ ਪ੍ਰਬੰਧ ਨੂੰ ਸੁਚੱਜੇ ਢੰਗ ਨਾਲ ਚਲਾਉਣਾ ਏ, ਉਸ ਦੇ ਬਾਬਤ ਹੀ ਜਿਹੜਾ ਹੈਗਾ ਉਹ ਲਿਆ ਜਾ ਰਿਹਾ।
ਸਰਕਾਰ ਕੁਛ ਨਹੀਂ ਦਿੰਦੀ ਸਕੂਲ ਨੂੰ ਜੀ?
ਨਹੀਂ ਸਰ, ਸਰਕਾਰ ਦਿੰਦੀ ਹੈ, ਅਸੀਂ ਇਹ ਗੱਲ ਨਹੀਂ ਕਹਿੰਦੇ ਵੀ ਸਰਕਾਰ ਨਹੀਂ ਦਿੰਦੀ ਗੀ। ਸਰਕਾਰ ਜਿਹੜਾ ਹੈਗਾ ਇਹ ਜਿਹੜੀ ਬਾਬਤ ਆਉਂਦਾ ਏ ਉਹ ਪੈਸਾ ਉਸੇ ਹੀ ਖਰਚਿਆ ਜਾਂਦਾ ਏ। ਮੰਨ ਲਓ ਕੋਈ ਕਮਰੇ ਦਾ ਆਇਆ ਪੈਸਾ ਤਾਂ ਉਹ ਕਮਰੇ 'ਤੇ ਹੀ ਖਰਚ ਜਾਊਗਾ। ਜੇ ਆਪਾਂ ਕਹਾਂਗੇ ਸਾਡਾ ਫਿਲਟਰ ਖਰਾਬ ਹੋ ਗਿਆ ਜਾਂ ਹੋਰ ਕੁਛ ਖਰਾਬ ਹੋ ਗਿਆ, ਉਹ ਤਾਂ ਫਿਰ ਕਮੇਟੀ ਨੇ ਜਿਹੜਾ ਹੈਗਾ ਦੇਖਣਾ।
ਕਮੇਟੀ ਦੇ ਕਿੰਨੇ ਮੈਂਬਰ ਹੈ ਜੀ?
ਕਮੇਟੀ ਦੇ ਜਿਹੜਾ ਹੈਗਾ ਕੁੱਲ ਟੋਟਲ ਸਣੇ ਟੀਚਰਾਂ ਦੇ 2 ਟੀਚਰ ਹੁੰਦੇ ਨੇ ਉਹਦੇ ਵਿੱਚ ਹੀ, ਅਤੇ ਬਾਕੀ ਜਿਹੜੇ ਮੈਂਬਰ ਆ, ਇੱਕ ਸਮਾਜ ਸੇਵੀ ਹੁੰਦਾ ਜੀ, ਇੱਕ ਜਿਹੜਾ ਹੈਗਾ ਇਹ ਆਪਣਾ ਐਜੂਕੇਸ਼ਨ ਐਕਸਪਰਟ ਹੁੰਦਾ ਏ, ਅਤੇ ਬਾਕੀ ਬੱਚਿਆਂ ਦੇ ਮਾਪੇ ਹੁੰਦੇ ਆ। ਕੁੱਲ ਟੋਟਲ ਜਿਹੜਾ ਹੈਗਾ ਇਹ 15 ਮੈਂਬਰੀ ਕਮੇਟੀ ਹੈ।
ਤੇ ਵਿਭਾਗ ਨੂੰ ਪਤਾ ਜੀ ਇਸ ਬਾਰੇ ਕਿ ਇੱਦਾਂ ਕਮੇਟੀ ਪੈਸੇ ਲੈਂਦੀ ਹੈ?
ਨਹੀਂ ਸਰ, ਉਹ ਮਤਾ ਪਾਇਆ ਹੋਇਆ ਜੀ ਸਾਡਾ, ਉਹ ਤਾਂ ਜਿਹੜਾ ਹੈਗਾ ਮਤਾ ਪਾ ਕੇ ਇਹਨਾਂ ਨੇ ਜਿਹੜਾ ਹੈਗਾ SMC committee.